ਇਹ ਵੈਕਿਊਮ ਕਲੀਨਰ ਦੋ ਮਿੰਟ ਚੱਲਿਆ, ਬੰਦ ਹੋ ਗਿਆ। ਇਹਨੂੰ ਪਤਾ ਨਹੀਂ ਕੀ ਹੋਇਆ, ਦੋ ਮਿੰਟ ਚੱਲਿਆ, ਬੰਦ ਹੋ ਗਿਆ ਆਪਣੇ ਆਪ। ਸਤਿ ਸ੍ਰੀ ਅਕਾਲ ਦੋਸਤੋ, ਜਿੱਦਾਂ ਕਿ ਮੈਂ ਸਰਬੀਆ 'ਚ ਮੈਂ ਪਹਿਲੇ ਵੀ ਦੱਸਿਆ, ਤੇ ਇਹ ਸਾਡਾ ਰੂਮ ਹੈ, ਦੇਖ ਸਕਦੇ ਹੋ ਤੁਸੀਂ। ਅੱਜ ਮੈਂ ਸਫਾਈ ਕਰਨੀ ਰੂਮ ਦੇ ਵਿੱਚ, ਕਿਉਂਕਿ ਕਾਫੀ ਜ਼ਿਆਦਾ ਗੰਦ ਪੈ ਗਿਆ ਇੱਥੇ। ਮੈਂ ਨਾ ਇਹ ਮਸ਼ੀਨ ਮੰਗ ਕੇ ਲਿਆਇਆ। ਇਹ ਵੈਕਿਊਮ ਕਲੀਨਰ ਦੋ ਮਿੰਟ ਚੱਲਿਆ, ਬੰਦ ਹੋ ਗਿਆ। ਇਹਨੂੰ ਪਤਾ ਨਹੀਂ ਕੀ ਹੋਇਆ, ਦੋ ਮਿੰਟ ਚੱਲਿਆ, ਬੰਦ ਹੋ ਗਿਆ ਆਪਣੇ ਆਪ। ਤਾਰ ਵੀ ਲੱਗੀ ਆ ਉਧਰ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਝਾੜੂ ਨਾਲੇ ਕੰਮ ਕਰਨੇ ਪੈਣਾ। ਇੱਕ ਤਾਂ ਮੈਂ ਮੰਗ ਕੇ ਲੈ ਕੇ ਆਇਆ ਨਾ ਦੂਜੀ ਰੂਮ ਵਾਲਿਆਂ ਦੇ, ਉਹਨੇ ਕਹਿਣਾ ਖਰਾਬ ਕਰਤਾ ਇਹ। ਅੱਛਾ, ਇਹ ਇਹ ਸਪਰੇਅ ਆ ਇੱਕ, ਇਹ ਸਪਰੇਅ ਜੇ ਆ, ਇਹ ਸਪੈਸ਼ਲ ਸ਼ਾਇਦ ਇਹਦੇ ਵਾਸਤੇ ਹੀ ਹੈ। ਇਹ ਇੰਨਾ ਗੰਦਾ ਹੋ ਨਹੀਂ ਸਕਦਾ ਜੇ ਇਹਨੂੰ ਨਾਲ ਦੀ ਨਾਲ ਸਾਫ਼ ਕਰ ਦਈਏ। ਜਿੱਦਾਂ ਮਤਲਬ ਰੋਟੀ ਬਣਾ ਕੇ ਹਟੇ, ਸਬਜ਼ੀ ਬਣਾ ਕੇ ਹਟੇ ਨਾ, ਨਾਲ ਦੀ ਨਾਲ ਸਾਫ਼ ਹੋ ਜਾਵੇ, ਫਿਰ ਇੰਨਾ ਗੰਦਾ ਨਹੀਂ ਹੁੰਦਾ। ਪਰ ਤੁਹਾਨੂੰ ਪਤਾ ਹੀ ਹੈ, ਜਿਹੜੇ ਬੰਦੇ ਪਰਦੇਸਾਂ ਵਿੱਚ ਰਹਿੰਦੇ ਆ ਨਾ, ਉਹ ਕੋਈ ਬੰਦਾ ਇਸ ਗੱਲ ਦੀ ਟੈਨਸ਼ਨ ਲੈਂਦਾ, ਕੋਈ ਨਹੀਂ ਲੈਂਦਾ। ਕੋਈ ਕਹਿੰਦਾ ਮੈਨੂੰ ਫਰਕ ਨਹੀਂ ਪੈਂਦਾ, ਸਾਫ਼ ਕਰਨਾ ਚਾਹੇ ਕਰੋ ਚਾਹੇ ਨਾ ਕਰੋ। ਤੇ ਜੇ ਇੱਕ ਦੂਜੇ ਨੂੰ ਬੋਲੀਏ ਤਾਂ ਲੜਾਈ ਹੋ ਜਾਂਦੀ ਹੈ। ਜੇ ਸਾਰੇ ਬੰਦੇ ਆਪਣੀ ਜ਼ਿੰਮੇਵਾਰੀ ਸਮਝਣ ਸਹੀ ਤਰੀਕੇ ਨਾਲ, ਤਾਂ ਕੰਮ ਸੌਖਾ ਹੋ ਸਕਦਾ। ਅੱਜ ਇਹਨੂੰ ਮੈਂ ਚੰਗੀ ਤਰ੍ਹਾਂ ਚਮਕਾ ਕੇ ਹਟਣਾ, ਪੂਰੀ ਸਫਾਈ ਕਰਨੀ ਕਿਚਨ ਦੀ, ਚਾਹੇ ਮੇਰਾ ਪੂਰਾ ਦਿਨ ਲੱਗ ਜਾਵੇ ਇੱਥੇ, ਕਿਉਂਕਿ ਇਹਦੇ ਬਾਅਦ ਭਾਂਡੇ ਵੀ ਧੋਣੇ ਆ ਤੇ ਆਹ ਸਿੰਕ ਵੀ ਬਹੁਤ ਗੰਦਾ ਹੋਇਆ ਪਿਆ। ਜੇ ਇਹ ਕੰਮ ਨਾਲ ਦੀ ਨਾਲ ਹੋਈ ਜਾਵੇ, ਜਿੱਦਾਂ ਮੰਨ ਲਓ ਅਸੀਂ ਰੋਟੀ ਬਣਾ ਕੇ ਹਟੇ, ਨਾਲ ਦੀ ਨਾਲ ਸਫਾਈ ਹੋ ਜਾਵੇ, ਫਿਰ ਹੋ ਸਕਦਾ। ਪਰ ਜਦ ਆਂਦੀ ਰੋਟੀ ਬਣਾਉਣ ਦੀ ਵਾਰੀ ਤਾਂ ਸਾਰੇ ਬੰਦੇ ਕਹਿੰਦੇ ਪਹਿਲਾਂ ਮੈਨੂੰ ਬਣਾਉਣ ਦਿਓ, ਮੇਰਾ ਨੰਬਰ ਪਹਿਲਾਂ ਆ ਜਾਵੇ। ਜਦ ਸਫਾਈ ਦੀ ਵਾਰੀ ਆਉਂਦੀ ਫਿਰ ਕਹਿੰਦਾ ਤੂੰ ਕਰ ਲੈ ਪਹਿਲਾਂ। ਹੁਣ ਇੱਦਾਂ ਹੁੰਦਾ, ਪਰ ਇੱਦਾਂ ਨਹੀਂ ਚਾਹੀਦਾ ਸਾਨੂੰ। ਜਿੰਨੇ ਵੀ ਬੰਦੇ ਹੁੰਦੇ ਨਾ ਰੂਮ 'ਚ, ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਆਪਣੀ ਆਪਣੀ ਜ਼ਿੰਮੇਵਾਰੀ ਸਾਰੇ ਸਮਝਣਾ, ਫਿਰ ਠੀਕ ਹੈ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਮੇਰੇ ਨਾਲ ਮੁੰਡੇ ਰਹਿੰਦੇ ਆ ਉਹ ਗੰਦੇ ਆ, ਉਹ ਜੋ ਸਫਾਈ ਨਹੀਂ ਕਰਦੇ। ਸਾਰੇ ਇੱਕ ਦੂਜੇ ਵੱਲ ਦੇਖਦੇ ਵੀ ਉਹ ਕਰੂੰਗਾ, ਇਹ ਗਲਤ ਹੈ। ਹੀਟਰ ਤਾਂ ਸਾਫ਼ ਹੋ ਗਿਆ, ਇੱਧਰ ਵੀ ਸਾਰੀ ਸਫਾਈ ਹੋ ਗਈ। ਚੱਲ ਬਾਹਰ, ਕੁਛ ਇੱਦਾਂ ਦਾ ਬਣ ਗਿਆ ਤੇ ਦੇਖ ਸਕਦੇ ਆ ਤੁਸੀਂ, ਕੁਛ ਇੰਨਾ ਕੁ ਸਾਫ਼ ਹੋ ਗਿਆ। ਹੁਣ ਰਹਿ ਗਿਆ ਥੱਲੇ ਫਰਸ਼। ਹਾਂ, ਹੁਣ ਠੀਕ ਹੈ।
ਕੋਈ ਜਗ੍ਹਾ ਰਹਿ ਨਾ ਜਾਵੇ ਅੱਜ। ਇਹ ਨਾ ਬੁਰਸ਼ ਜਿਹਾ, ਇਹ ਵਧੀਆ ਕੰਮ ਕਰਦਾ। ਇੱਧਰ ਹੈ ਗੈਰੇਜ, ਛੋਟਾ ਜਿਹਾ ਗੈਰੇਜ ਹੈ ਇੱਥੇ। ਇੱਥੇ ਸਾਰਾ ਸਮਾਨ ਪਿਆ ਜ਼ਰੂਰਤ ਦਾ, ਜੋ ਵੀ ਚਾਹੀਦਾ। ਤੇ ਇਹ ਆ ਗਿਆ ਪੋਚਾ। ਤੇ ਹੁਣ ਮੈਂ ਸਫਾਈ ਕਰਕੇ ਵਿਹਲਾ ਹੋ ਗਿਆ, ਪੂਰੀ ਸਫਾਈ ਹੋ ਗਈ ਰੂਮ ਦੇ ਵਿੱਚ। ਹੁਣ ਦੇਖੋ ਕਿਚਨ ਕਿੰਨੀ ਜ਼ਿਆਦਾ ਸਾਫ਼ ਹੋ ਗਈ। ਇੱਧਰ ਵੀ ਸਾਫ਼ ਹੋ ਗਿਆ, ਫਰਿੱਜ ਵੀ ਸਾਫ਼ ਕੀਤਾ ਸਾਰਾ ਹੀ, ਤੇ ਇਹ ਵੀ ਜਿੰਨੇ ਭਾਂਡੇ ਭੁੰਡੇ ਆ ਸਾਰੇ ਭਾਂਡੇ ਸਾਫ਼ ਕੀਤੇ, ਸਿੰਕ ਵੀ ਚਮਕ ਗਿਆ ਬਿਲਕੁਲ, ਤੇ ਫਰਸ਼ ਵੀ ਸਾਫ਼ ਹੋ ਗਏ ਇੱਦਾਂ, ਫਰਿੱਜ ਵੀ ਸਾਫ਼ ਹੋ ਗਿਆ। ਇਹ ਬੜਾ ਫਰਿੱਜ। ਮੇਰੀ ਅੱਜ ਪੂਰੀ ਛੁੱਟੀ ਸਫਾਈ ਵਿੱਚ ਲੰਘ ਗਈ ਤੇ ਕੱਲ੍ਹ ਨੂੰ ਡਿਊਟੀ ਹੈ ਫਿਰ, ਪਰ ਕੋਈ ਗੱਲ ਨਹੀਂ, ਸਫਾਈ ਤਾਂ ਹੋ ਗਈ। ਅਸਲ ਵਿੱਚ ਨਾ ਪਤਾ ਕਿਆ ਹੁੰਦਾ, ਜਿੱਦਾਂ ਵੀ ਪੰਜ ਛੇ ਬੰਦੇ ਇਕੱਠੇ ਰਹਿੰਦੇ ਆ ਇੱਕ ਜਗ੍ਹਾ, ਤਾਂ ਸਾਰੇ ਇੱਕ ਦੂਜੇ ਵੱਲ ਦੇਖਦੇ ਕਿ ਉਹ ਸਫਾਈ ਕਰੂੰਗਾ ਜਾਂ ਮੈਂ ਕਰੂੰਗਾ। ਹੁਣ ਮੈਂ ਨਹੀਂ ਕਹਿੰਦਾ ਕਿ ਜਿਹੜੇ ਮੇਰੇ ਨਾਲ ਬੰਦੇ ਆ ਉਹ ਰਹਿੰਦੇ ਆ ਉਹ ਸਫਾਈ ਨਹੀਂ ਕਰਦੇ, ਪਰ ਆਦਤ ਖਰਾਬ ਹੈ, ਸਾਰੇ ਇੱਕ ਦੂਜੇ ਵੱਲ ਦੇਖਦੇ ਕਿ ਮੈਂ ਕਿਉਂ ਕਰਾਂ, ਉਹ ਕਰੂੰਗਾ। ਪਰ ਜਾਂ ਫਿਰ ਇਹ ਗੱਲਾਂ ਸੋਚਦੇ ਕਿ ਅਸੀਂ ਕਿਹੜਾ ਪੱਕੇ ਰਹਿਣਾ ਇੱਥੇ, ਅਸੀਂ ਤਾਂ ਕੰਮ ਕਰਨ ਆਏ ਆ, ਪਾ ਰੱਖੋ ਗੰਦ।